ਆਪਣਾ ਵਿਸ਼ਾ ਉਹੀ ਟਰੱਕਾਂ ਵਾਲਾ, ਠੀਕ ਹੈ ਜੀ, ਕਿਉਂਕਿ ਇੱਕ ਨਾ ਮੈਂ ਗੱਲ ਕਰਦਾ ਹੁੰਦਾ ਕਿ ਇੱਕ ਯੋਗਿਤਾ ਰਘੂਵੰਸ਼ੀ ਨਾਂ ਦੀ ਇੱਕ ਲੜਕੀ ਹੋਈ ਹੈ, ਜਿਹੜੀ ਭਾਰਤ ਦੀ ਪਹਿਲੀ ਡਰਾਈਵਰ ਹੋਈ ਹੈ, ਜਿਹਨੇ ਲਾਇਸੈਂਸ ਬਣਾਇਆ ਟਰੱਕ ਦਾ 2006 ਦੇ ਵਿੱਚ।
ਅੱਛਾ।
ਹੁਣ ਬਾਹਰ ਆਪਾਂ ਕੈਨੇਡਾ, ਅਮਰੀਕਾ 'ਚ ਵੇਹਨੇ ਆ, ਚੀਨ ਸਾਡੇ ਨਾਲੋਂ ਬਾਅਦ ਚੋਂ ਨਿਕਲ ਕੇ, ਸਾਡੇ ਚੋਂ ਨਿਕਲ ਕੇ ਐਡੀ ਤਰੱਕੀ ਕਰ ਗਿਆ ਕਿ ਉੱਥੇ ਮੀਆਂ ਬੀਵੀ ਦੋਨੇ ਟਰੱਕ ਚਲਾ ਰਹੇ ਐ। ਟਰੱਕ ਕਾਹਦਾ ਸਵਰਗ ਐ।
ਹਾਂ।
ਵਿੱਚ ਹੀ ਚਾਹ ਪਾਣੀ ਐ, ਵਿੱਚ ਹੀ ਸੁੱਤੇ ਐ, ਦੂਜਾ ਦੂਜੇ ਨੂੰ ਉਠਾਉਂਦਾ, ਐਂ ਐਂ ਜਾਂਦਾ, ਜੰਪ ਕਰਦਾ, ਡਰਾਈਵਰ ਨੂੰ ਨਜ਼ਾਰੇ ਐ।
ਬਦਲ ਜਾਂਦੇ ਆ ਬਾਬਾ।
ਮੈਂ ਕਹਿੰਦਾ ਯਾਰ ਗੱਡੀਆਂ ਕਾਹਦੀਆਂ ਬਈ ਯਾਰ, ਸਵਰਗ ਐ।
ਹਾਂ।
ਸਾਡਾ ਕਹਿੰਦੇ ਤਰੱਕੀ ਹੋ ਗਈ, ਕਹੀ ਘੁਬਾੜਾ ਉਹੀ ਐ। ਹੈਂ, ਸੇਕ ਮਾਰਦਾ, ਭੱਠੀ 'ਚ ਬੈਠਾ ਡਰਾਈਵਰ।
ਨਾ ਕੋਈ ਏਸੀ, ਨਾ ਲੈਣਾ, ਨਾ ਦੇਣਾ, ਰੰਡੀ।
ਹੁਣ ਉਹ ਕੁੜੀ ਨੇ ਲਾਇਸੈਂਸ ਤਾਂ ਬਣਾ ਲਿਆ, ਉਦੋਂ ਬਾਅਦ 'ਚ ਜਨਾਨੀ ਹੋਰ ਕਿਉਂ ਨਹੀਂ ਆਈ ਗੱਡੀ ਲੈਣ 'ਚ? ਕਿਉਂਕਿ ਸੇਫ ਤਾਂ ਬੰਦਾ ਨਹੀਂ।
ਅੱਛਾ।
ਤੇ ਕੁੜੀ ਕਿਵੇਂ ਚੱਲ ਪਊ ਇਹ ਮੁਲਕ 'ਚ?
ਹਾਂ।
ਸੇਫ ਤਾਂ ਬੰਦਾ ਨਹੀਂ, ਕਤਲ ਤਾਂ ਬੰਦਿਆਂ ਦੇ ਹੋ ਜਾਂਦੇ ਇੱਥੇ। ਬਿਹਾਰ, ਬੰਗਾਲ, ਅਸਾਮ, ਇਹੋ ਜਿਹੀਆਂ ਸਟੇਟਾਂ ਮਾੜੀਆਂ ਸੀ ਬਾਈ, ਛੱਡ ਈ ਗੱਲ ਦੇ।
ਰਹਿੰਦੇ ਖੁੰਦੇ ਰੋਡ।
ਰੋਡ ਤਾਂ ਜਮੇ ਹੀ ਖਤਮ ਸੀ ਨਾ, ਰੋਡ ਤਾਂ ਟੁੱਟੇ ਹੀ ਸੀ। ਜਿਹੜਾ ਬਿਹਾਰ, ਬੰਗਾਲ, ਅਸਾਮ, ਬੰਗਾਲ ਜਦੋਂ ਆਪਾਂ ਸਿਲੀਗੁੜੀ ਟੱਪ ਜਾਂਦੇ ਨਾ, ਉਦੋਂ ਖੱਡੇ ਵੀ ਆ ਜਾਂਦੇ ਤੇ ਇੱਕ ਮੋੜ ਪੈਂਦਾ ਸੀ, ਮੋੜ ਤੇ ਇੱਕ ਫਾਟਕ ਪੈਂਦਾ ਸੀ, ਫਾਟਕਾਂ ਦੇ ਉੱਤੇ ਬੋਹੜ ਸੀ ਵੱਡੇ ਵੱਡੇ ਟਾਹਣੇ, ਉੱਤੇ ਬੰਦੇ ਬੈਠੇ ਹੁੰਦੇ ਸੀ।
ਅੱਛਾ।
ਠੀਕ ਹੈ, ਜੋ ਤੇਰੀ ਗੱਡੀ ਥੱਲੇ ਆ ਗਈ ਜਮਾਂ, ਉੱਤੋਂ ਛਾਲ ਮਾਰਨੀ ਤੇਰੀ ਗੱਡੀ ਦੇ ਉੱਤੇ।
ਅੱਛਾ।
ਕੋਲੇ ਛੁਰੇ ਆ, ਉੱਥੋਂ ਕੱਢ ਕੇ ਉਹਨਾਂ ਨੇ ਰੱਸੇ ਵੱਢ ਦੇਣੇ ਆ, ਰੱਸਿਆਂ ਨੂੰ ਗੰਢ ਦੇ ਦੇਣੀ ਦੂਜੇ ਰੱਸਿਆਂ ਨਾਲ। ਠੀਕ ਹੈ।
ਹਾਂ।
ਤਰਪਾਲ ਪਾੜ ਕੇ ਤੇ ਗੱਟੇ ਸਿੱਟਣ ਲੱਗ ਜਾਣਾ ਚੌਲਾਂ ਦੇ ਥੱਲੇ, ਜਿਹੜੇ ਕੋਈ ਮਾਲ ਆ ਤੇਰੇ ਕੋਲੇ।
ਤੇ ਮਗਰ ਗੱਡੀ ਨਹੀਂ ਆਉਂਦੀ ਸੀ ਕੋਈ?
ਮਗਰਲਾ ਗੱਡੀ ਵਾਲਾ ਆਪਦੀਆਂ ਲੱਤਾਂ ਕੰਬਦੀਆਂ ਬਾਈ ਅਗਲੇ ਦੀਆਂ। ਅਗਲਾ ਕਹਿੰਦਾ ਮੈਂ ਦੱਸੂਗਾ, ਮੇਰੇ ਮਾਰਨਗੇ ਕੋ, ਮੇਰਾ ਟਾਇਰ ਟੂਰ ਪੈਂਚਰ ਕਰਕੇ ਰੋਕ ਲਿਆ, ਮੈਂ ਕਿਹਦੀ ਮਾਂ ਨੂੰ ਮਾਸੀ ਕਹੂੰ?
ਅੱਛਾ।
ਹੁਣ ਸਾਡੇ ਕੇਰਾਂ ਆਈਂ ਉੱਤੋਂ ਛਾਲ ਮਾਰੀ ਫਾਟਕਾਂ ਤੇ, ਬੰਦੇ ਚੜ੍ਹ ਗਏ। ਤੇ ਚੌਲਾਂ ਦੇ ਗੱਟੇ ਲੱਗ ਗਏ ਸਿੱਟਣ ਬਾਈ, ਤਰਪਾਲ ਪਾੜ ਲਈ।
ਤੇਰੇ ਵਾਲੀ ਗੱਡੀ?
ਹਾਂ, ਖੂਹ ਲਾਹਤਾ ਬਾਈ, 25-26 ਗੱਟੇ ਲੈ ਗਏ ਯਾਰ।
ਹਾਂ।
ਮਗਰਲੀ ਗੱਡੀ ਵਾਲੇ ਨੇ ਲਾਈਟਾਂ ਮਾਰ ਕੇ ਹਾਰਨ ਮਾਰਤਾ।
ਹਾਂ।
ਮੈਂ ਉਹਨੂੰ ਰਾਹ ਦੇਤਾ, ਉਹਨੇ ਬਰਾਬਰ ਲਾ ਕੇ ਮੈਨੂੰ ਕਹਿੰਦਾ ਬੰਦੇ ਚੜ੍ਹ ਗਏ।
ਅੱਛਾ।
ਅਸੀਂ ਭਜਾ ਲਈ। ਮੈਂ ਕਿਹਾ ਵੀ ਉਤਰਨਾ, ਸਾਹਮਣੇ ਢਾਬਾ ਦੀਂਹਦਾ ਸੀ, ਮੈਂ ਹਾਰਨ ਤੇ ਹੱਥ ਰੱਖ ਲਿਆ, ਖੌਰੂ ਪਾਤਾ ਸੜਕ 'ਚ ਯਾਰ।
ਹਾਂ।
ਹੁਣ ਰਾਤ ਨੂੰ ਇੰਨਾ ਹਾਰਨ ਵੱਜ ਰਿਹਾ, ਸਮਝ ਲੈ ਕੋਈ ਗੱਲ ਆ, ਢਾਬੇ ਵਾਲੇ, ਟਰੱਕਾਂ ਵਾਲੇ ਭੱਜ ਕੇ ਰਾੜਾ ਰੂੜਾ ਲੈ ਕੇ ਸੜਕ 'ਚ ਆ ਗਏ।
ਹਾਂ।
ਮੈਂ ਗੱਡੀ ਰੋਕ ਕੇ ਜਾਣੀ, ਸਾਡੀ ਹਿੰਮਤ ਨਹੀਂ ਪਈ, ਇੱਕਦਮ ਟਰੱਕ ਦੇ ਤਾਂਹ ਚੜ੍ਹ ਗਏ ਜਿੰਨੇ ਉੱਥੇ ਡਰਾਈਵਰ ਸੀ, ਅਸੀਂ ਸੀ।
ਹਾਂ।
ਕੰਡਕਟਰ ਮੇਰਾ, ਮੈਂ ਕਿਹਾ ਨਾ ਪੁੱਤ ਧਿਆਨ ਨਾਲ।
ਗੱਡੀ ਨੂੰ ਘੇਰਾ ਪਾ ਲਿਆ?
ਥੱਲੇ ਖੜ੍ਹ ਜਾਓ, ਮੈਂ ਕਿਹਾ ਆਪਾਂ ਘੇਰ ਕੇ ਗੱਡੀ, ਮੈਂ ਕਿਹਾ ਫੇਰ ਵੇਖੋ ਯਾਰ।
ਫੜ ਲਏ?
ਆਏ ਨਾ ਜਣੀ, ਉਹ ਪਤਾ ਹੀ ਨਹੀਂ ਕਿੱਥੇ ਉਤਰ ਗਏ।
ਫੜੇ ਨਹੀਂ ਗਏ ਬਾਬਾ?
ਨਾ, ਉਤਰ ਗਏ ਉਹ ਬਈ, ਉਹਨਾਂ ਦੀ ਟ੍ਰੇਨਿੰਗ ਹੀ ਇੰਨੀ ਹੈ ਯਾਰ।
ਨਹੀਂ, ਇੰਨੀ ਭਜਾਈ ਗੱਡੀ ਤੋਂ ਉਤਰ ਗਏ?
ਉਤਰ ਗਏ।
ਕੀ ਉਹਨਾਂ ਦਾ ਕਰੇਗਾ?
ਯਾਰ ਬਾਂਦਰਾਂ ਵਰਗੇ ਹੋ ਗਏ ਫਿਰ ਤਾਂ।
ਬਿਲਕੁਲ, ਬਾਂਦਰਾਂ ਨਾਲੋਂ ਵੀ ਤੇਜ਼ ਆ ਬਾਬਾ। ਨਾਲ ਨਾਲ ਮਾਲ ਪਿਆ, ਗੱਟੇ ਸਿੱਟੀ ਜਾਂਦੇ, ਨਾਲ ਬੰਦੇ ਛੱਡੇ ਵੇ, ਚੱਕ ਚੱਕ ਸਾਈਡ ਕਰੀ ਜਾਂਦੇ ਆ, ਨਾਲ ਹੀ ਚੱਕ ਕੇ ਲੈ ਜਾਂਦੇ ਆ। ਤੂੰ ਕਹਿ ਹੀ ਨਹੀਂ ਸਕਦਾ ਗੱਟਾ ਮੇਰਾ ਯਾਰ ਉਹਨਾਂ ਨੂੰ।
ਅੱਛਾ, ਨਾ ਗੱਡੀ
ਖਾਸ ਕਰਕੇ ਆਪਾਂ ਪੰਜਾਬ ਵਾਲੇ।
ਨਾ ਗੱਡੀ ਰੋਕ ਸਕਦਾ।
ਨਾ। ਫਿਰ ਉਹ ਢਾਬੇ ਵਾਲੇ ਨੇ ਸਾਈਡ ਤੇ ਲਵਾਈ। ਸਵੇਰੇ ਅਸੀਂ ਉੱਥੇ ਥਾਣੇ ਗਏ, ਥਾਣੇ ਵਾਲੇ ਗਾਲਾਂ ਕੱਢਣ ਬਾਈ।
ਕੀ ਕਹਿੰਦੇ?
ਕਹਿੰਦੇ ਤੁਸੀਂ ਆਪ ਲਾਏ ਆ, ਬਦਨਾਮ ਕਰਦੇ ਆ ਸਾਨੂੰ।
ਐਡੀ ਮਾੜੀ ਹਾਲਤ ਆ ਪੰਜਾਬੀਆਂ ਦੀ।
ਹਾਂ। ਹੋਰ ਫਿਰ ਉੱਥੇ 5000 ਰੁਪਏ ਦੀ ਰਿਪੋਰਟ ਲਿਖਾਈ ਬਾਬਾ, ਉਹ ਪੈਸੇ ਬਾਹਲੇ ਕੱਟਣੇ ਸੀ ਚੌਲਾਂ ਦੇ ਯਾਰ।
ਬਾਬਾ, ਡਰਾਈਵਰ ਇਕੱਠੇ ਹੋ ਕੇ ਐਮਪੀ ਨੂੰ ਕਾਹਤੋਂ ਨਹੀਂ ਮਿਲਦੇ ਗੇ?
ਕਿਹੜੇ ਐਮਪੀ ਨੂੰ ਮਿਲਣ?
ਪੰਜਾਬ ਦੇ ਐਮਪੀ ਨੂੰ ਮਿਲਣ।
ਉਹ ਬਾਬਾ, ਇਹਨਾਂ ਦੀ ਪਹੁੰਚ ਹੀ ਬਾਰਡਰੋਂ ਗਾਂਹ ਹੈ ਨਹੀਂ ਯਾਰ ਆਪਣੇ ਵਾਲਿਆਂ ਦੀ।
ਅੱਛਾ।
ਹੁਣ ਤੂੰ ਸਾਡੇ ਘਰ ਦਾ ਡਰਾਈਵਰ ਮਰਿਆ ਸਵਰਨਾ, ਤੈਨੂੰ ਪਤਾ ਵੱਢਤਾ ਸੀਗਾ ਬਿਹਾਰ 'ਚ, ਅਸਾਮ 'ਚ। ਅਸਾਮ 'ਚ ਵੱਢਤਾ ਤੇ ਪਿਓ ਫੌਜ 'ਚ ਹੋਵੇ ਨੌਕਰੀ ਤੇ ਮੌਜੂਦਾ।
ਹਾਂ।
ਤੇ ਡੈੱਡ ਬੋਡੀ ਮਸਾਂ ਲਈ 5-7 ਦਿਨਾਂ 'ਚ ਜਾ ਕੇ, ਤੇ ਹਾਰ ਕੇ ਲਿਆਉਣ ਯੋਗ ਨਹੀਂ ਰਿਹਾ, ਪੰਡ 'ਚ ਪਾਇਆ ਪਿਆ ਸੀ ਵੱਢ ਕੇ।
ਓਏ ਹੋਏ।
ਉੱਥੇ ਹੀ ਸੰਸਕਾਰ ਕੀਤਾ ਯਾਰ, ਉਹ ਵੀ ਪੈਸੇ ਦੇ ਕੇ ਯਾਰ ਲਈ ਯਾਰ ਡੈੱਡ ਬੋਡੀ। ਔਰ ਦੇਸ਼ ਦਾ ਰੱਖਿਆ ਕਾਰ ਹੋਵੇ ਬੰਦਾ, ਫੌਜੀ ਹੋਵੇ।
ਆਪਦਾ ਮੁਲਕ।
ਮੌਜੂਦਾ ਆਪਦਾ ਮੁਲਕ ਕਾਹਦਾ ਆਪਦਾ ਯਾਰ, ਸਾਡਾ ਕਦੋਂ ਆਪਦਾ? ਕਹਿਣ ਨੂੰ ਆਪਦਾ। ਠੀਕ ਹੈ ਨਾ, ਕਹਿਣ ਨੂੰ ਆਪਦਾ, ਸਾਡਾ ਤੁਹਾਡਾ ਕੋਈ ਨਹੀਂ।
ਹਾਂ।
ਕਿਉਂਕਿ ਇਹ ਸਾਡੀ ਸੁਣਵਾਈ ਕੋਈ ਨਹੀਂ ਯਾਰ।
ਤਾਂ ਬੜੀ ਮਾੜੀ ਹਾਲਤ ਆ।
ਆਪਾਂ ਹਾਰਨ ਨਹੀਂ ਮਾਰ ਸਕਦੇ।
ਅੱਛਾ।
ਤੇ ਪੰਜਾਬ ਦੀ ਗੱਡੀ ਵਾਲਾ ਹਾਰਨ ਨਹੀਂ ਮਾਰ ਸਕਦਾ ਫਾਲਤੂ ਦੇ ਸਾਈਕਲ ਵਾਲੇ ਨੂੰ ਬਾਈ, ਪੱਥਰ ਮਾਰਦਾ ਅਗਲਾ। ਅਗਲਾ ਕਹਿੰਦਾ ਹਾਰਨ ਕਿਵੇਂ ਮਾਰਦਾ। ਅੱਜ ਕੱਲ੍ਹ ਵਾਲੇ ਡਰਾਈਵਰ ਤਾਂ ਸੌਖੇ ਆ, ਹੁਣ ਬਿਹਾਰ ਚ ਨਿਤੀਸ਼ ਕੁਮਾਰ ਆ ਗਿਆ, ਲਾਲੂ ਚਲਿਆ ਗਿਆ।
ਹਾਂ।
ਰੋਡ ਬਣ ਗਏ।
ਹਾਂ।
ਠੀਕ ਹੈ, ਤੇ ਪਰ ਜਦੋਂ ਸਾਡਾ ਵੇਲਾ ਸੀ ਬਾਈ, ਉਦੋਂ ਤਾਂ ਉਹ ਹਾਲਾਤ ਮਾੜੇ ਸੀ। ਮੈਂ ਕਹਿੰਦਾ ਯਾਰ ਪਤਾ ਹੀ ਨਹੀਂ ਯਾਰ ਕਿੱਥੋਂ ਤੱਕ ਉਹਨਾਂ ਦੀ ਸੋਚ ਗਿਰੀ ਲੋਕਾਂ ਦੀ। ਉਹ ਸਾਡੇ ਬੰਦੇ ਵੀ ਇਹੋ ਜਿਹੇ ਆ ਵਿੱਚ, ਉਹ ਕਹਿੰਦੇ ਇੱਕ ਭੇਡ ਲਿਬੜੀ ਸਾਰੀਆਂ ਲਬੇੜ ਦਿੰਦੀ ਆ।
ਹਾਂ।
ਬਜ਼ੁਰਗ ਬੰਦਾ ਸਿਆਣਾ ਬਿਆਣਾ ਬਾਬਾ।
ਅੱਛਾ।
ਤੇ ਪੂਰਨੀਆ ਦੇ ਕੋਲੇ ਖਗੜੀਆ ਪੈਂਦਾ, ਉੱਥੇ ਖੜੇ। ਦਹੀਂ ਚੂਰਾ ਮਸ਼ਹੂਰ ਹੁੰਦਾ ਸੀ ਉੱਥੋਂ ਦਾ।
ਅੱਛਾ।
ਚੂਰਾ ਆਹੀ ਹੁੰਦਾ ਜਿਹੜਾ ਮੰਨ ਕੇ ਪੋਆ ਨਹੀਂ ਬਣਦਾ ਚੌਲਾਂ ਦਾ, ਪੋਆ ਬਣਾਉਂਦੇ ਆ, ਉਹੀ ਹੁੰਦਾ ਜੀ ਕੁੱਟੇ ਜੇ ਚੌਲ, ਉਹ 'ਚ ਦਹੀਂ ਪਾ ਕੇ ਖਾਂਦੇ ਆ ਉਹ।
ਚੌਲਾਂ 'ਚ ਹੀ?
ਹਾਂ, ਉਹਨੂੰ ਦਹੀਂ ਚੂਰਾ ਕਹਿੰਦੇ ਆ। ਦਹੀਂ ਚੂਰੇ ਵਾਲੇ ਖੱਡੇ ਵੱਜਦੇ ਹੁੰਦੇ ਸੀ ਉਹ। ਉੱਥੇ ਦਹੀਂ ਚੂਰਾ ਬਾਹਲਾ ਖਾਂਦੇ ਲੋਕ ਉਹ ਏਰੀਏ ਦੇ। ਜਿਵੇਂ ਇੱਧਰ ਕੁਛ ਏਰੀਆ ਰਾਜਸਥਾਨ ਦਾ ਦਾਲ ਬਾਟੀ ਵਾਲੇ ਆ, ਕੁਛ ਬਾਜਰੇ ਦੇ ਰੋਟਲੇ ਵਾਲੇ ਆ, ਕੁਛ ਕਿਵੇਂ ਆ ਨਾ, ਐਂ ਅਲੱਗ-ਅਲੱਗ ਏਰੀਆ ਹੁੰਦਾ ਨਾ, ਉਹ ਦਹੀਂ ਚੂਰੇ ਵਾਲਾ ਸੀ।
ਹਾਂ।
ਤੇ ਉੱਥੇ ਬਜ਼ੁਰਗ ਤੇ ਬੱਚੇ ਸਮਾਨ ਵੇਚਦੇ ਫਿਰਦੇ ਆ, ਕੋਈ ਕੁੜੀ ਐ ਛੋਟੀ ਕੋਈ, ਉਹਨੇ ਪਤਾ ਨਹੀਂ ਕਿਵੇਂ ਬਾਬੇ ਨਾਲ ਕਿਵੇਂ ਕੀ ਸੈਂਤਰ ਲਾਈ, ਬਾਬੇ ਨੇ ਵਿੱਚ ਬਹਾ ਲਈ ਗੱਡੀ ਦੇ।
ਅੱਛਾ।
ਮੁੜ ਕੇ ਉਸੇ ਕੁੜੀ ਨੇ ਰੌਲਾ ਪਾ ਲਿਆ।
ਉਹਦਾ ਅਸੀਂ ਸੀਗੇ ਉੱਥੇ, ਮੈਂ ਕਿਹਾ ਬਾਬਾ ਨਾਲੇ ਤਾਂ ਦਾੜ੍ਹੀ ਪਟਾਏਂਗਾ, ਨਾਲੇ ਕਰਾਏਂਗਾ ਪੰਜਾਬ ਦੀ ਬੇਇੱਜ਼ਤੀ, ਨਾਲੇ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਤੜਵਾਏਂਗਾ ਹੁਣ।
ਹਾਂ। ਹਾਂ।
ਉਹਨਾਂ ਕੋਲ ਇਹ ਗੱਲ ਨਹੀਂ ਹੈਗੀ ਕਿ ਗਲਤੀ ਸਰਦਾਰ ਨੇ ਕਰੀ ਹੈ ਤੇ ਸਾਰੇ ਸਰਦਾਰਾਂ ਨੂੰ ਕੁੱਟੋ।
ਅੱਛਾ।
ਉੱਥੇ ਇਹ ਨਹੀਂ ਹੈਗਾ ਕਿ ਇਹਨੇ ਕਰੀ ਹੈ, ਨਹੀਂ, ਸਾਰੇ ਸਰਦਾਰ ਹੀ ਕੁੱਟੋ। ਆਹ ਹਾਲਾਤ ਆ ਯਾਰ ਉੱਥੇ। ਉਹ ਕੁੜੀ ਨੂੰ ਉਹਨਾਂ ਮੌਕਿਆਂ 'ਚ ਖਣੀ 600 ਕਿ 700 ਰੁਪਈਆ ਦੇ ਕੇ ਮੂੰਹ ਬੰਦ ਕਰਾਇਆ ਉਹਦਾ।
ਨਹੀਂ, ਬਿਹਾਰ ਦੀ ਗੱਲ ਆ?
ਬਿਹਾਰ ਦੀ ਗੱਲ ਹੈ, ਕੋਈ ਉਹਨੇ ਗਲਤ ਕੰਮ ਨਹੀਂ ਕਰਿਆ ਕੁੜੀ ਨਾਲ, ਪਰ ਚੌਰਿਆ ਹੱਥ ਹੀ ਕਿਉਂ ਲਾਉਣਾ ਧੀ ਨੂੰ?
ਹਾਂ।
ਭੋਰਾ ਭਾਰਾ ਤੂੰ ਸਿਆਣਾ ਬਿਆਣਾ ਹੈਂ ਯਾਰ। ਮਤਲਬ ਕਿ ਇੱਥੋਂ ਤੱਕ ਸਾਡੇ ਲੋਕ ਵੀ ਗਿਰ ਜਾਂਦੇ ਆ, ਪਰ ਦੂਜਿਆਂ ਦਾ ਕੀ ਕਸੂਰ ਹੈ?
ਉਹ ਤਾਂ ਬਹਾਨਾ ਭਾਲਦੇ ਆ।
ਬਹਾਨਾ ਭਾਲਦੇ ਆ। ਹੁਣ ਉੱਥੇ ਵੋਟਾਂ ਸੀਗੀਆਂ, ਵੋਟਾਂ 'ਚ ਪੁਲਿਸ ਲਾਤੀ ਸਾਡੀ ਬਿਹਾਰ 'ਚ, ਅਸਾਮ 'ਚ।
ਹਾਂ।
ਬਿਹਾਰ 'ਚ ਤਾਂ ਲਾਏ ਸਾਡੀ ਪੰਜਾਬ ਪੁਲਿਸ ਵਾਲੇ ਬਾਈ, ਐਡੇ ਕੁ ਚੰਗੇ ਬੰਦੇ ਯਾਰ, ਇੰਨੇ ਬਿਹਾਰੀ ਉਡਾਏ ਇਹਨਾਂ ਨੇ ਬਾਈ, ਇੰਨੇ ਕੁੱਟੇ ਬਿਹਾਰੀ।
ਹਾਂ। ਹਾਂ। ਅੱਛਾ।
ਅਸੀਂ ਸਵੇਰੇ ਰੁਕਣਾ ਬਾਈ, ਉਹਨਾਂ ਨੇ ਚਾਹ ਪਿਆਉਣੀ, ਉਹਨਾਂ ਨੇ ਕਹਿਣਾ ਮਾਲ ਲਿਆਓ ਡਰਾਈਵਰਾ, ਚਾਹ ਬਣਾਈਏ ਕੇਰਾਂ, ਆ ਜਾਓ।
ਹਾਂ। ਹਾਂ।
ਠੀਕ ਹੈ, ਅਸੀਂ ਉਹਨਾਂ ਦੇ ਤੰਬੂ 'ਚ ਬਹਿ ਜਾਣਾ, ਚਾਹ ਚੂਹ ਪੀਣੀ, ਚਾਅ ਚੜ੍ਹ ਜਾਣਾ ਯਾਰ ਵੀ ਪੰਜਾਬ ਪੁਲਿਸ ਯਾਰ, ਬਿਹਾਰ 'ਚ ਯਾਰ, ਆਪਣਾ ਪੰਜਾਬ ਆ ਯਾਰ ਹੁਣ ਤਾਂ।
ਹਾਂ।
ਉਹਨਾਂ ਨੇ ਕਹਿਣਾ ਰਾਤ ਨੂੰ ਬੇਫਿਕਰ ਹੋ ਕੇ ਚੱਲਿਆ ਕਰੋ, ਮਾਰ ਮਾਰ ਡਾਂਗਾਂ ਬਿਹਾਰੀ ਜਾਂਦੇ ਵੇਖੋ ਘਰਾਂ 'ਚ ਕਿਵੇਂ। ਉਹ ਰਾਤ ਨੂੰ ਬਿਹਾਰੀ ਤੁਰਦਾ ਹੀ ਨਹੀਂ ਸੀ ਕੋਈ ਸੜਕ ਤੇ। ਜਿਹੜਾ ਰਾਤ ਨੂੰ ਧੱਕੇ ਚੜ੍ਹ ਗਿਆ ਯਾਰਾਂ ਦੇ, ਕਹਿੰਦਾ ਪੰਜਾਬ ਪੁਲਿਸ ਸਰਦਾਰਾਂ ਦੇ ਆ ਨਾ, ਉਹਨੂੰ ਮਾਰ ਮਾਰ ਡਾਂਗਾਂ ਘਰੇ ਛੱਡ ਕੇ ਆਉਂਦੇ ਸੀ ਬਾਈ।
ਹਾਂ। ਹਾਂ।
ਸਾਲਾ ਕਿਹਦਾ ਤੂੰ ਸੜਕ ਤੇ ਫਿਰਦਾ ਰਾਤ ਨੂੰ ਓਏ? ਕੰਮ ਕੀ ਹੈ ਤੇਰਾ ਓਏ? ਘਰੇ ਚੱਲ। ਤੇ ਅਸਾਮ ਚ ਲਾਤੀ ਕਮਾਂਡੋ।
ਅੱਛਾ।
ਕਮਾਂਡੋ ਵਾਲੇ ਚੌਲਾਂ ਵਾਲਾ ਢਾਬਾ ਵੱਜਦਾ ਹੁੰਦਾ ਸੀ ਬਾਬੇ ਦਾ, ਉੱਥੇ ਚੌਲ ਮਿਲਦੇ ਹੁੰਦੇ ਮਿੱਠੇ, ਚੌਲਾਂ ਵਾਲਾ ਹੀ ਕਹਿੰਦੇ ਸੀ ਅਸਾਮ 'ਚ। ਤੇ ਅਸੀਂ ਉੱਥੇ ਖੜੇ ਢਾਬੇ ਤੇ, ਉਹਨੇ ਕਿਹਾ ਵੀ ਸਾਨੂੰ, ਲਹਿਣਾ ਬਾਬਾ ਹੁੰਦਾ ਸੀ। ਉਹ ਕਹਿੰਦਾ ਹੈਲੋ, ਕਹਿੰਦਾ ਇਹਨਾਂ ਨੂੰ ਮਾਲ ਮੂਲ ਨਾ ਖਵਾਇਓ।
ਹਾਂ।
ਮੈਂ ਕਿਹਾ ਯਾਰ ਕਮਾਂਡੋ ਪੰਜਾਬ ਪੁਲਿਸ ਆਪਣੀ ਹੈ ਨਾ, ਇਹਨਾਂ ਨੂੰ ਕਿਉਂ ਨਾ ਖਵਾਈਏ ਯਾਰ।
ਹਾਂ।
ਤੇ ਨਾਲ ਦੇ ਨੇ ਸਾਡੇ ਨੂੰ ਮਾਲ ਖਵਾਤਾ ਬਾਬਾ।
ਹਾਂ।
ਜਦੋਂ ਉਹਨੇ ਮਾਲ ਕੱਢਿਆ ਤੇ ਉਹਦਾ ਗੁੱਟ ਫੜ ਲਿਆ, ਕਹਿੰਦੇ ਆ ਜਾ ਬਾਈ।
ਕਮਾਂਡੋ ਵਾਲਿਆਂ ਨੇ?
ਪੰਜਾਬ ਵਾਲਿਆਂ ਨੇ।
ਅੱਛਾ।
ਆ ਜਾ ਬਾਈ, ਕਹਿੰਦੇ ਪਰਚਾ ਪਾਵਾਂਗੇ, ਚੱਲ। ਮਸਾਂ 2-3 ਹਜ਼ਾਰ ਦੇ ਕੇ ਉਹਦਾ ਖਹਿੜਾ ਛੁਡਾਇਆ। ਉਹ ਕਹਿੰਦਾ ਖਵਾਉਣਾ ਹੋਰ? ਕਹਿੰਦਾ ਤੁਹਾਨੂੰ ਮੈਂ ਕਹੀ ਜਾਂਦਾ ਯਾਰ, ਇਹ ਖਰਾਬ ਕਰਦੇ ਆ। ਉੱਥੇ ਬੋਡੋ ਜਾਤੀ ਆ ਜਿਹੜੇ ਨਕਸਲੀ ਵੱਜਦੇ ਆ, ਬੋਡੋ ਜਾਤੀ ਦੇ ਆ। ਉਹਨਾਂ ਦੀਆਂ ਜਨਾਨੀਆਂ ਬਹੁਤ ਸੋਹਣੀਆਂ ਬਾਬਾ।
ਅੱਛਾ।
ਉਹ ਲੁੰਗੀਆਂ ਜਿਹੀਆਂ ਬੰਨ੍ਹਦੇ ਆ, ਉਹ ਧੋਤੀਆਂ ਜਿਹੀਆਂ ਵਾਂਗੂ ਕੁੜੀਆਂ ਵੀ ਦੇਖੀਆਂ ਹੋਣਗੀਆਂ ਕਿਤੇ ਟੀਵੀ ਟੂਵੀ ਤੇ, ਐਂ ਖੱਟੇ ਜਿਹੇ ਸੌਲ ਜਿਹੇ ਲਪੇਟੇ ਹੁੰਦੇ ਆ ਉਹਨਾਂ ਦੇ, ਸਿਰ ਤੇ ਰੁਮਾਲ ਜਿਹੇ ਬੰਨ੍ਹੇ ਹੁੰਦੇ ਆ, ਬਹੁਤ ਸੋਹਣੀਆਂ ਪਰਿਵਾਰ ਆ ਉਹਨਾਂ ਦੇ, ਜਾਣੀ ਕੁੜੀਆਂ।
ਅੱਛਾ।
ਤੇ ਇਹ ਰਾਤ ਨੂੰ ਬਾਬਾ ਧੱਕੇ ਨਾਲ ਉਹਨਾਂ ਦੇ ਘਰਾਂ 'ਚ ਵੜ ਜਾਂਦੇ ਸੀ। ਹੁਣ ਕੋਲੇ ਦਾ ਸਾਲਟ ਆ ਬਾਬਾ, ਕੁਛ ਕਰਨ ਯਾਰ।
ਹਾਂ।
ਠੀਕ ਹੈ, ਫਿਰ ਇਹਨਾਂ ਦੀ ਜਦੋਂ ਡਿਊਟੀ ਬਦਲ ਗਈ ਬਾਬਾ, ਆ ਗਏ ਇਹ।
ਹਾਂ। ਹਾਂ।
ਫਿਰ ਗੱਡੀਆਂ ਵਾਲੇ ਚੜ੍ਹ ਗਏ ਉਹਨਾਂ ਦੇ ਹੱਥ। ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਵੜੇ ਹੋਏ ਸੀ, ਫਿਰ ਉਹਨਾਂ ਨੇ ਬਾਬਾ ਪੰਜਾਬੀ ਕੁੱਟੇ ਯਾਰ।
ਡਰਾਈਵਰ?
ਹਾਂ, ਬਾਹਲੇ ਕੁੱਟੇ ਯਾਰ। ਤੇ ਸਾਡਾ ਕੀ ਕਸੂਰ ਹੈ? ਕਰਨ ਵਾਲੇ ਕਰਕੇ ਚਲੇ ਗਏ ਯਾਰ।
ਆਹ ਮਾੜੀ ਗੱਲ ਹੈ।
ਵੀ ਪੰਜਾਬੀ ਆ, ਢਾਹ ਲਓ, ਕਿਉਂਕਿ ਪਤਾ ਇਹਨਾਂ ਦੇ ਕਿਹੜਾ ਮਗਰ ਆ।
ਆਹੋ।
ਠੀਕ ਹੈ, ਕੁੱਟ ਲਓ।
ਹੂੰ।
ਵੀ ਇਹਦਾ ਕੁੱਟ ਲਓ, ਮਾਰ ਲਓ, ਜਾਂ ਢੋਲ ਸਮਝਦਾ ਯਾਰ, ਜਿਹੜਾ ਮਰਜ਼ੀ ਵਜਾ ਕੇ ਚਲਿਆ ਜਾਵੇ ਬਾਈ।
ਇਹਦਾ ਬੜਾ ਮਾੜਾ ਹਾਲ ਸੀਗਾ ਪੰਜਾਬ ਦਾ ਤਾਂ।
ਬਹੁਤ ਬਹੁਤ। ਫਿਰ ਅਸੀਂ ਕਿਵੇਂ ਕਹਿ ਦਈਏ ਯਾਰ ਇਹ ਦੇਸ਼ ਸਾਡਾ ਹੈ?
ਹੂੰ।
ਕੀ ਕਾਨੂੰਨ ਬਣਿਆ ਸਾਡੇ ਲਈ ਬਾਈ ਇੱਥੇ?
ਨਹੀਂ, ਦੇਸ਼ ਦਾ ਆਪਣਾ ਮਗਰ ਕੁਛ ਕਰ ਸਕਦਾ ਬੰਦਾ, ਮੁੱਖ ਮੰਤਰੀ?
ਕਰ ਸਕਦਾ ਹੈ। ਮੁੱਖ ਮੰਤਰੀ ਕਿਉਂ ਨਹੀਂ ਕਰ ਸਕਦਾ ਬਾਈ? ਕੇਰਲਾ ਵਾਲਿਆਂ ਨੇ ਕਰਿਆ।
ਹਾਂ।
ਠੀਕ ਹੈ, ਇੱਥੇ ਫਿਰਦੇ ਆ ਕੇਰਲਾ ਵਾਲੇ, ਤਾਮਿਲਨਾਡੂ ਵਾਲੇ, ਉਹਨਾਂ ਦਾ ਸਵਾਲ ਕੀ ਪਤਾ ਉਹਨਾਂ ਦੀ ਗੱਡੀ ਨੂੰ ਕੋਈ ਡਲਾ ਵੀ ਮਾਰ ਜੇ।
ਪੱਕੀ ਗੱਲ ਹੈ?
ਹਾਂ, ਉਹ ਨਕਸ਼ੇ ਤੇ ਚੱਲਦੇ ਆ, ਉਹ ਕਿਹੜਾ ਤੇ ਰਾਹ ਪੁੱਛਦੇ ਆ।
ਹਾਂ।
ਰਾਤਾਂ ਨੂੰ ਤੁਰੇ ਹੀ ਫਿਰਦੇ ਆ ਉਹ।
ਨਹੀਂ, ਗੱਡੀ ਤਾਂ ਉਹਨਾਂ ਦੀ ਵੀ ਲੁੱਟ ਹੀ ਲੈਂਦੇ ਹੋਣੇ ਆ।
ਬਿਲਕੁਲ ਨਹੀਂ ਲੁੱਟੀ ਜਾਂਦੀ ਬਾਈ।
ਕਿਉਂ?
ਸਰਕਾਰ ਪੂਰਾ ਧਿਆਨ ਰੱਖਦੀ ਹੈ ਬਾਈ ਜੀ, ਡੰਡਾ ਬਹੁਤ ਚੜਦਾ। ਅਸਾਮ 'ਚ ਇੱਕ ਵਾਰੀ ਡਰਾਈਵਰ ਮਾਰਿਆ ਸੀ ਭਲੇ ਵੇਲਿਆਂ 'ਚ।
ਹਾਂ।
ਅਗਲੇ ਮੁੱਖ ਮੰਤਰੀ ਆਇਆ ਸੀ ਵੀ ਮੇਰਾ ਡਰਾਈਵਰ ਦੇ।
ਅੱਛਾ।
ਠੀਕ ਹੈ, ਨਾਲੇ ਬੰਦੇ ਚੁਕਾਏ, ਨਾਲੇ ਕਰੋੜ ਰੁਪਈਆ ਸਰਕਾਰ ਤੋਂ ਲੈ ਕੇ ਉਹ ਪਰਿਵਾਰ ਨੂੰ ਦਿੱਤਾ, ਨਾਲੇ ਵਾਰਨਿੰਗ ਦਿੱਤੀ ਗਾਂਹ ਨੂੰ ਮੇਰੀ ਗੱਡੀ ਲੁੱਟੀ ਗਈ, ਆਪਾਂ ਤੋਂ ਬੁਰਾ ਕੋਈ ਨਹੀਂ। ਠੀਕ ਹੈ।
ਡਰਾਈਵਰ ਦੀ ਖਾਤਰ ਆਇਆ।
ਹਾਂ, ਤੇ ਸਾਡੇ ਕੌਣ ਆਉਂਦਾ? ਸਾਡੇ ਸਰਪੰਚ ਨਹੀਂ ਤੁਰਦਾ ਪਿੰਡ ਦਾ ਡਰਾਈਵਰ ਮਗਰ ਯਾਰ। ਸਰਪੰਚ ਨੂੰ ਪੁੱਛ ਨਹੀਂ, ਕਹੂਗਾ ਕੋਈ ਨਾ ਡਰਾਈਵਰ ਹੀ ਹੈ, ਇਹ ਕਿਹੜਾ ਵੋਟ ਪਾਉਂਦਾ ਹੁੰਦਾ ਤਾਂ ਬਾਹਰ ਆ ਵੋਟਾਂ ਵੇਲੇ।
ਆਪਣੇ ਫਿਰ ਡਰਾਈਵਰ ਕਾਹਤੋਂ ਨਹੀਂ ਇਹਨੂੰ?